ਮੁੜ ਮੁੜ ਯਾਦ ਸਤਾਵੇ ਪੰਜਾਬ ਦਾ ਨਾਹਰ ਜੀ। ਸੋਸ਼ਲ ਮੀਡੀਆ ਤੋਂ ਜੇਕਰ ਹੁਣ ਤੁਹਾਨੂੰ ਵਿਹਲ ਮਿਲ ਗਈ ਹੋਵੇ ਤਾਂ ਆਪਣੇ ਆਲੇ ਦੁਆਲੇ ਧਿਆਨ ਰੱਖੋ। ਇਹ ਨਹਿਰਾਂ ਜਿਹੜੀਆਂ ਨੇ ਹੁਣ ਮੀਂਹ ਦੇ ਮੌਸਮ ਦੇ ਵਿੱਚ ਹੜ੍ਹਾਂ ਦਾ ਰੂਪ ਲੈ ਕੇ ਆ ਰਹੀਆਂ ਨੇ। ਤਾਂ ਇਹ ਚੇਤਾਵਨੀ ਹੈ ਜਿਹੜੀ Patiala ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੀ ਗਈ ਹੈ ਘੱਗਰ ਨੂੰ ਲੈ ਕੇ, ਕਿ ਘੱਗਰ ਦੇ ਵਿੱਚ ਕਿਹੜੇ-ਕਿਹੜੇ ਪਿੰਡਾਂ ਦੇ ਲੋਕਾਂ ਨੂੰ ਸੁਚੇਤ ਰਹਿਣ ਦੇ ਲਈ ਕਿਹਾ ਗਿਆ। ਤੇ ਖਾਸ ਤੌਰ ਦੇ ਉੱਤੇ ਰਾਜਪੁਰਾ ਦੇ ਐਸਡੀਐਮ ਦੇ ਵੱਲੋਂ ਚਮਾਰੂ, ਮਾੜੂ, ਸੌਂਟਾ, ਰਾਮਪੁਰ, ਕਮਾਲਪੁਰ, ਲਾਛੜੂ, ਸੰਜਰਪੁਰ, ਊਂਟਸਰ, ਨਨਹੇੜੀ, ਇਹਨਾਂ ਪਿੰਡਾਂ ਨੂੰ ਸੁਚੇਤ ਰਹਿਣ ਦੇ ਲਈ ਕਿਹਾ ਗਿਆ, ਕਿਉਂਕਿ ਘੱਗਰ ਦੇ ਕੈਚਮੈਂਟ ਏਰੀਆ ਦੇ ਵਿੱਚ ਕਾਫੀ ਭਾਰੀ ਬਰਸਾਤ ਹੈ ਜਿਹੜੀ ਹੋਈ ਹੈ। ਇਸ ਦੇ ਨਾਲ ਹੀ ਦੁੱਧਨ ਸਾਧਾ ਐਸਡੀਐਮ ਦੇ ਵੱਲੋਂ ਜੁਲਾਖੇੜੀ, ਭੰਸਬੜਾ ਦੇ ਪਿੰਡਾਂ ਨੂੰ ਵੀ ਹੈ ਜਿਹੜਾ ਸੁਚੇਤ ਰਹਿਣ ਦੇ ਲਈ, ਜਾਗਰੂਕ ਰਹਿਣ ਦੇ ਲਈ ਸਾਵਧਾਨ ਕੀਤਾ ਗਿਆ ਤੇ ਇਹ ਵੀ ਆਖਿਆ ਗਿਆ ਕਿ ਘੱਗਰ ਦੇ ਨੇੜੇ ਬਿਲਕੁਲ ਨਾ ਜਾਇਆ ਜਾਵੇ ਤੇ ਕਿਸੇ ਵੀ ਤਰੀਕੇ ਦੀ ਜੇਕਰ ਉਹਨਾਂ ਨੂੰ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਉਹ ਕੰਟਰੋਲ ਰੂਮ ਨੰਬਰਾਂ ਦੇ ਉੱਤੇ ਫੋਨ ਕਰ ਸਕਦੇ ਨੇ। ਇਸੇ ਤਰੀਕੇ ਦੇ ਨਾਲ ਐਸਡੀਐਮ Patiala ਦੇ ਵੱਲੋਂ ਹਡਾਣਾ ਤੇ ਸਿਰ ਕੱਪੜਾ ਦੇ ਵਸਨੀਕਾਂ ਨੂੰ ਹੈ ਜਿਹੜਾ ਇਹ ਸੁਚੇਤ ਕੀਤਾ ਗਿਆ ਕਿ ਉਹ ਘੱਗਰ ਦੇ ਕੰਢਿਆਂ ਦੇ ਨੇੜੇ ਬਿਲਕੁਲ ਨਾ ਜਾਣ ਤੇ ਜੇਕਰ ਕਿਤੇ ਵੀ ਪਾਣੀ ਜ਼ਿਆਦਾ ਆਉਣ ਦੀ ਉਹਨਾਂ ਨੂੰ ਜਾਣਕਾਰੀ ਮਿਲਦੀ ਹੈ ਘੱਗਰ ਨੇੜਲੇ ਪਿੰਡਾਂ ਨੂੰ, ਤਾਂ ਉਹ Patiala ਪ੍ਰਸ਼ਾਸਨ ਦੇ ਇਸ ਨੰਬਰ 0175 2350550 ਦੇ ਉੱਤੇ ਜਾਣਕਾਰੀ ਦੇ ਸਕਦੇ ਨੇ। ਜਾਂ ਤੁਹਾਨੂੰ ਕਿਸੇ ਵੀ ਤਰੀਕੇ ਦੀ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਵੀ ਇਹਨਾਂ ਨੰਬਰਾਂ ਤੋਂ ਹੈ ਜਿਹੜਾ ਜਾਣਕਾਰੀ ਹਾਸਿਲ ਕਰ ਸਕਦੇ ਹੋ। ਤਾਂ ਅਫਵਾਹਾਂ ਤੋਂ ਬਚਣ ਦੇ ਲਈ ਕਿਹਾ ਗਿਆ ਹੈ ਤੇ ਜਿਹੜੇ ਲੋਕ ਬਹੁਤ ਜ਼ਿਆਦਾ ਨੀਵੇਂ ਡੂੰਘੇ ਇਲਾਕਿਆਂ ਦੇ ਵਿੱਚ ਨੇ, ਉਹਨਾਂ ਨੂੰ ਵੀ ਉੱਚੇ ਥਾਵਾਂ ਦੇ ਉੱਤੇ ਚਲੇ ਜਾਣਾ ਚਾਹੀਦਾ। ਜਿਹੜੇ ਬਿਲਕੁਲ ਉਹ ਇਲਾਕੇ ਜਿਨ੍ਹਾਂ ਥਾਵਾਂ ਦੇ ਉੱਤੇ ਘੱਗਰ ਦਾ ਪਾਣੀ ਜਦੋਂ ਬਾਹਰ ਨਿਕਲਦਾ ਤਾਂ ਉੱਥੇ ਪਾਣੀ ਭਰ ਜਾਂਦਾ, ਉਹਨਾਂ ਲੋਕਾਂ ਨੂੰ ਖਾਸ ਤੌਰ ਦੇ ਉੱਤੇ ਸੁਚੇਤ ਰਹਿਣ ਦੇ ਲਈ ਆਖਿਆ ਗਿਆ। ਤਾਂ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਾਣਕਾਰੀ ਹੈ ਜਿਹੜੀ ਸਾਰਿਆਂ ਤੱਕ ਪਹੁੰਚ ਸਕੇ। ਚੈਨਲ ਨੂੰ ਵੱਧ ਤੋਂ ਵੱਧ YouTube ਤੇ ਸਬਸਕ੍ਰਾਈਬ ਕਰ ਦਿਓ, facebook ਤੇ ਫੋਲੋ ਕਰ ਲਿਓ।